ਚੋਣ ਪ੍ਰਚਾਰ ਦੇ ਅੰਤਿਮ ਦਿਨ ਭਾਰਤੀ ਜਨਤਾ ਪਾਰਟੀ ਮੰਡਲ ਸਤਾਰਾਂ ਦੇ ਅੰਦਰ ਆਉਂਦੇ ਹੋਏ ਪਿੰਡ ਸੁੰਨੜ ਖੁਰਦ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਾ, ਜਦੋਂ ਇੱਕ ਸੌ ਦਸ ਜਵਾਨਾਂ ਨੇ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਇਸ ਵਿੱਚ ਸਭ ਤੋਂ ਵੱਡਾ ਸਹਿਯੋਗ ਮੰਡਲ ਪ੍ਰਧਾਨ ਜਾਰਜ ਸਾਗਰ, ਮੰਡਲ ਮਹਾਮੰਤਰੀ ਨਰੇਸ਼ ਵਾਲੀਆ ਅਤੇ ਮਿਹਨਤ ਤੇ ਵੱਡਾ ਉਪਰਾਲਾ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਨੇਤਾ ਮੈਡਮ ਰਜਨੀ ਬਾਲਾ ਦਾ ਰਿਹਾ। ਦਿਖਾਉਂਦੇ ਹਾਂ ਪੂਰੀ ਵੀਡੀਓ ਕਿ ਕਿਸ ਤਰ੍ਹਾਂ ਲੱਗਾ ਚੋਣ ਪ੍ਰਚਾਰ ਦੇ ਆਖਰੀ ਦਿਨ ਕਾਂਗਰਸ ਪਾਰਟੀ ਨੂੰ ਇਹ ਵੱਡਾ ਝਟਕਾ ਤੇ ਕਿਸ ਤਰ੍ਹਾਂ ਇੱਕ ਸੌ ਦਸ ਜਵਾਨਾਂ ਨੇ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਫੜਿਆ ਪੱਲਾ। ਦਿਖਾਉਂਦੇ ਹਾਂ ਇਸ ਪੂਰੀ ਵੀਡੀਓ ਦੇ ਅੰਦਰ। AAYEENA TV ਤੋਂ ਹਰੀਸ਼ ਭੰਡਾਰੀ ਦੀ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਰਿੰਕੂ ਜੀ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬਲਵਿੰਦਰ ਭਾਜੀ ਜਿੰਦਾਬਾਦ। ਬਲਵਿੰਦਰ ਭਾਜੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਹਰ ਹਰ ਮੋਦੀ ਜਿੰਦਾਬਾਦ। ਹਰ ਹਰ ਮੋਦੀ ਜਿੰਦਾਬਾਦ। ਹਰ ਹਰ ਮੋਦੀ ਜਿੰਦਾਬਾਦ। ਹਰ ਹਰ ਮੋਦੀ ਜਿੰਦਾਬਾਦ। ਇਸ ਵਾਰ ਮੋਦੀ ਸਰਕਾਰ ਜਿੰਦਾਬਾਦ। ਇਸ ਵਾਰ ਮੋਦੀ ਸਰਕਾਰ ਜਿੰਦਾਬਾਦ।
भारतीय जनता पार्टी जिंदाबाद। भारत माता की वंदे वंदे ਜੋ ਬੋਲੇ ਸੋ ਨਿਹਾਲ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਸੁਸ਼ੀਲ ਕੁਮਾਰ ਰਿੰਕੂ
भारतीय ਜਨਤਾ ਪਾਰਟੀ ਜਿੰਦਾਬਾਦ। नरेंद्र भाई मोदी जिंदाबाद। अब की बार अब की बार चार सौ पार।
ਮੋਦੀ ਸਰਕਾਰ।
अब की बार चार सौ पार। चार जून को चार सौ पार।
ਕੋਈ ਵੀ ਕੰਮ ਆ, ਸੁਸ਼ੀਲ ਰਿੰਕੂ ਜੀ ਬਹੁਤ ਸਾਰੇ ਕਰਾਵਾਂਗੇ। ਇੱਕ ਵਾਰੀ ਹੁਲਾਰਾ ਦੇ ਦਿਓ, ਪਤਾ ਲੱਗ ਜਾਏ ਕਿ ਸਾਡੇ ਰਿੰਕੂ ਭਾਜੀ ਜਿਹੜੇ ਜਿੱਤ ਕੇ ਆਪਾਂ ਭੇਜੀਏ ਦਿੱਲੀ ਉਹਨਾਂ ਨੂੰ, ਤਾਂ ਕਿ ਸਾਡਾ ਜਿਹੜਾ ਮਾਣ ਹੋਰ ਉੱਚਾ ਹੋਵੇ। ਜਿੱਦਾਂ ਤੁਸੀਂ ਅੱਜ ਸਾਨੂੰ ਮਾਣ
ਰਜਨੀ ਮੈਡਮ ਜਿੰਦਾਬਾਦ। ਰਜਨੀ ਮੈਡਮ ਜਿੰਦਾਬਾਦ। ਰਜਨੀ ਮੈਡਮ ਜਿੰਦਾਬਾਦ। ਬੀਜੇਪੀ ਪਾਰਟੀ ਜਿੰਦਾਬਾਦ। ਰਜਨੀ ਮੈਡਮ ਜਿੰਦਾਬਾਦ।